ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਦੋ ਵੱਡੇ ਸਵਾਲ ਨੇ। ਪਹਿਲਾ ਤਾਂ ਇਹ ਕਿ ਜਿਹੜੇ bhagwant mann ਨੇ ਉਹ ਕੌਮੀ ਟੈਲੀਵਿਜ਼ਨ ਚੈਨਲ ਦੇ ਉੱਪਰ ਲਗਾਤਾਰ ਇੰਟਰਵਿਊ ਦੇ ਉੱਪਰ ਇੰਟਰਵਿਊ ਕਰ ਰਹੇ ਨੇ, ਸੋ ਇਸ ਪਿੱਛੇ ਆਮ ਆਦਮੀ ਪਾਰਟੀ ਦੀ ਰਣਨੀਤੀ ਕੀ ਨਜ਼ਰ ਆ ਰਹੀ ਹੈ? ਤੇ bhagwant mann ਨੇ ਜੋ ਕੁਝ ਵੀ ਪਠਾਨ ਮਾਜਰਾ ਬਾਰੇ ਕਿਹਾ ਹੈ, ਜੋ ਕੁਝ ਕਾਂਗਰਸ ਦੇ ਲੀਡਰਸ ਦੇ ਬਾਰੇ ਕਿਹਾ ਹੈ, ਜਾਂ ਫਿਰ ਜੋ ਕੁਝ ਵੀ ਉਹ ਭਾਰਤੀ ਜਨਤਾ ਪਾਰਟੀ ਦੇ ਉੱਪਰ ਵੀ ਟਿੱਪਣੀ ਕਰ ਰਹੇ ਨੇ, punjab ਦੀ ਸਿਆਸਤ ਇਸ ਦੇ ਨਾਲ ਇੱਕ ਵਾਰ ਫਿਰ ਤੋਂ ਬੁਰੀ ਤਰ੍ਹਾਂ ਦੇ ਨਾਲ ਗਰਮਾਈ ਨਜ਼ਰ ਆ ਰਹੀ ਹੈ। ਜਿਹੜਾ ਰਣਜੀਤ ਸਾਗਰ ਡੈਮ ਚੋਂ ਪਾਣੀ ਆਇਆ, ਜਿਹੜਾ ਅਸੀਂ ਗੱਲ ਕਰ ਲਈਏ ਮਾਧੋਪੁਰ ਦਾ ਜਿਹੜਾ ਫਲੱਡ ਗੇਟ ਟੁੱਟੇ, ਮੁਲਾਜ਼ਮ ਸਸਪੈਂਡ ਕੀਤੇ ਗਏ ਨੇ, ਸੋ ਕੀ punjab ਸਰਕਾਰ ਕਿਸੇ ਤਰ੍ਹਾਂ ਦੀ ਵੱਡੀ ਇਨਕੁਆਇਰੀ ਜੋ ਹੈ ਉਸਦਾ ਹੁਕਮ ਦੇਵੇਗੀ ਇਸ ਮੁੱਦੇ ਦੇ ਉੱਪਰ? ਸੋ ਇਹ ਜਿਹੜੇ ਬਹੁਤ ਹੀ ਜ਼ਿਆਦਾ ਸਿਆਸੀ ਤੌਰ ਤੇ ਗਰਮਾਏ ਹੋਏ ਮੁੱਦੇ ਨੇ, ਇਸੇ ਦੇ ਉੱਪਰ ਪਹਿਲਾਂ ਵਿਸ਼ਲੇਸ਼ਣ ਸਾਂਝਾ ਕਰੇ, ਉਸ ਤੋਂ ਬਾਅਦ ਅਗਲਾ ਸਵਾਲ ਵੀ ਜਿਹੜਾ ਹੈ ਉਹ ਕਾਫੀ ਅਹਿਮ ਰਹਿਣ ਵਾਲਾ ਹੈ।
ਦੇਖੋ, ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਬਣੀ ਹੈ punjab ਦੇ ਵਿੱਚ, ਉਹ ਸੱਚਮੁੱਚ ਸਰਕਾਰਾਂ ਦੇ ਵਿੱਚ ਆਪਸੀ ਲੜਾਈ ਝਗੜੇ ਦਾ ਕਾਰਨ ਵੀ ਬਣ ਗਈ ਹੈ। ਤਾਜ਼ੀ ਤੇ ਵੱਡੀ ਖਬਰ ਸਭ ਤੋਂ ਪਹਿਲਾਂ ਹਰਜੋਤ ਜੀ ਮੈਂ ਇਹ ਨਾਲ ਲੈ ਲਵਾਂ ਕਿ ਸੁਨੀਲ ਜਾਖੜ ਨੇ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਸੁਨੀਲ ਜਾਖੜ ਨੇ ਸ਼ਿਕਾਇਤ ਇਹ ਦਿੱਤੀ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਹੜ੍ਹ ਆਏ punjab ਦੇ ਵਿੱਚ, ਸੋਸ਼ਲ ਮੀਡੀਆ ਤੇ ਉਹਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਜ਼ਿੰਮੇਦਾਰ ਠਹਿਰਾਇਆ ਜਾ ਰਿਹਾ ਹੈ ਔਰ ਇਹ ਝੂਠ ਦੀ ਜੜ ਕਿੱਥੇ ਹੈ? ਸੁਨੀਲ ਜਾਖੜ ਇਹ ਜਾਣਨਾ ਚਾਹੁੰਦੇ ਨੇ ਕਿ ਇਸ ਝੂਠ ਫੈਲਾਉਣ ਵਾਲਿਆਂ ਦੀ ਜੜ ਕਿੱਥੇ ਹੈ, ਕੌਣ ਇਹ ਝੂਠ ਫੈਲਾ ਰਿਹਾ ਹੈ ਕਿ ਜਿਹੜੇ ਹੜ੍ਹ ਆਏ ਨੇ ਉਹਨਾਂ ਦੇ ਪਿੱਛੇ ਕੇਂਦਰ ਸਰਕਾਰ ਜ਼ਿੰਮੇਦਾਰ ਹੈ। ਸੋ ਚੰਡੀਗੜ੍ਹ ਪੁਲਿਸ ਨੂੰ ਕੱਲ੍ਹ ਉਹਨਾਂ ਨੇ ਸ਼ਿਕਾਇਤ ਦੇ ਕੇ ਪ੍ਰੈਸ ਕਾਨਫਰੰਸ ਕਰਤੀ। ਹੁਣ bhagwant mann ਦੀਆਂ ਪ੍ਰੈਸ ਕਾਨਫਰੰਸਾਂ ਦੇ ਉੱਤੇ ਵੀ ਮੈਂ ਆਉਣਾ, ਮੈਂ ਉਸ ਤੋਂ ਪਹਿਲਾਂ ਦੱਸਦਾ ਕਿ punjab ਦੀ ਸਰਕਾਰ ਨੇ ਜਿਹੜਾ ਮਾਧੋਪੁਰ ਹੈੱਡਵਰਕਸ ਹੈ, ਜਿਹੜਾ ਰਣਜੀਤ ਸਾਗਰ ਡੈਮ ਦੇ ਜ਼ਰੀਏ ਪਾਣੀ ਰਾਵੀ ਦਾ himachal ਤੋਂ, ਜੰਮੂ ਕਸ਼ਮੀਰ ਤੋਂ ਜਿਹੜਾ ਪਾਣੀ ਆਉਂਦਾ ਹੈ, ਉਹ ਰਣਜੀਤ ਸਾਗਰ ਡੈਮ ਦੇ ਜ਼ਰੀਏ ਰਾਵੀ ਦਰਿਆ 'ਚ ਵਗਦਾ ਹੈ। ਮਾਧੋਪੁਰ ਹੈੱਡਵਰਕਸ ਰਾਵੀ ਦਰਿਆ ਤੇ ਹੈ ਔਰ punjab ਦੀ ਸਰਕਾਰ ਨੇ ਤਿੰਨ ਮੁਲਾਜ਼ਮ ਅਫਸਰ ਪੱਧਰ ਦੇ ਉਹਨਾਂ ਦੇ ਵਿੱਚੋਂ ਸਸਪੈਂਡ ਕੀਤੇ ਹੈ, ਜਦਕਿ ਸੁਨੀਲ ਜਾਖੜ ਉਹਨਾਂ ਦਾ ਇਹ ਮੰਨਣਾ ਹੈ ਕਿ punjab ਦੀ ਸਰਕਾਰ ਨੇ ਸਿਰਫ ਤੇ ਸਿਰਫ ਮੁਲਾਜ਼ਮ ਸਸਪੈਂਡ ਕਰਕੇ ਜ਼ਿੰਮੇਵਾਰੀ ਖਤਮ ਕਰ ਲਈ ਹੈ। ਉਹ ਕਹਿੰਦੇ ਇੱਕ ਰਿਟਾਇਰਡ ਚੀਫ ਜਸਟਿਸ ਦੀ ਅਗਵਾਈ ਦੇ ਵਿੱਚ punjab ਦੀ ਸਰਕਾਰ ਪੂਰੀ ਜਾਂਚ ਕਰਾਵੇ ਕਿ ਮਾਧੋਪੁਰ ਹੈੱਡ ਵਰਕਸ ਦਾ ਜਿਹੜੇ ਫਲੱਡ ਗੇਟ ਹੈ ਕਿਉਂ ਟੁੱਟੇ, ਕਿਉਂਕਿ ਪਿਛਲੇ ਸਾਲ ਹੀ ਇਹਦੇ ਨਾਲ ਸੰਬੰਧਿਤ ਜਿਹੜਾ ਠੇਕਾ ਇੱਕ ਕੰਪਨੀ ਨੂੰ ਦਿੱਤਾ ਗਿਆ ਸੀ। ਸੋ ਉਹ ਕਹਿੰਦੇ ਕਿ ਇਹ punjab ਸਰਕਾਰ ਦੀ ਹੁਣ ਜ਼ਿੰਮੇਵਾਰੀ ਹੈ ਕਿ ਰਿਟਾਇਰਡ ਜੱਜ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਕਰਾਈ ਜਾਵੇ ਕਿ ਰਾਵੀ ਦੇ ਵਿੱਚ ਹੜ੍ਹ ਕਿਉਂ ਆਏ, ਇੰਨਾ ਜ਼ਿਆਦਾ ਪਾਣੀ ਕਿਉਂ ਆਇਆ, ਵੀਹ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਪਾਣੀ ਕਿਉਂ ਨਹੀਂ ਛੱਡਿਆ ਗਿਆ ਔਰ ਸਤਾਈ ਤਰੀਕ ਨੂੰ ਅਚਾਨਕ ਹੀ, ਛੱਬੀ ਜਾਂ ਸਤਾਈ ਤਰੀਕ ਨੂੰ ਅਚਾਨਕ ਹੀ ਲੱਖਾਂ ਕਿਊਸਿਕ ਪਾਣੀ ਉੱਥੋਂ ਛੱਡ ਦਿੱਤਾ ਗਿਆ। ਇਹ ਮੰਨਿਆ ਜਾਂਦਾ ਕਿ ਰਣਜੀਤ ਸਾਗਰ ਡੈਮ ਦੇ ਉੱਤੇ, ਰਣਜੀਤ ਸਾਗਰ ਡੈਮ ਤੋਂ ਜਿਹੜਾ ਪਾਣੀ ਸੀ ਉਹ ਦੋ ਲੱਖ ਸੱਤਰ ਪਝੱਤਰ ਹਜ਼ਾਰ ਕਿਊਸਿਕ ਦੇ ਕਰੀਬ ਛੱਡਿਆ ਗਿਆ ਜਦੋਂ ਬਹੁਤ ਜ਼ਿਆਦਾ ਪਹਾੜਾਂ ਚੋਂ ਮੀਂਹ ਆਇਆ। ਹੁਣ ਅਸਲ 'ਚ ਤਿੰਨ ਚਾਰ ਪੱਧਰ ਤੇ ਲੜਾਈ ਚੱਲ ਰਹੀ ਹੈ। ਇੱਕ ਲੜਾਈ ਚੱਲ ਰਹੀ ਹੈ ਕਿ ਸਭ ਤੋਂ ਵੱਧ ਮੁਆਵਜ਼ਾ ਕੌਣ ਦੇ ਰਿਹਾ ਹੈ, ਲੋਕਾਂ ਦੀ ਮਦਦ ਕੌਣ ਕਰ ਰਿਹਾ ਹੈ, ਇੱਕ ਇਹ ਲੜਾਈ ਹੈ। ਦੂਜੀ ਲੜਾਈ ਚੱਲ ਰਹੀ ਹੈ ਕਿ ਅਸੀਂ ਆਪਣੀ ਆਪਣੀ ਸਿਆਸੀ ਜ਼ਮੀਨ ਕਿਵੇਂ ਬਚਾਉਣੀ ਹੈ ਤੇ ਉਹਨੂੰ ਤਕੜਾ ਕਿਵੇਂ ਕਰਨਾ ਹੈ। ਤੇ ਤੀਜੀ ਲੜਾਈ ਚੱਲ ਰਹੀ ਹੈ ਕਿ ਦੋਸ਼ੀ ਕੌਣ ਹੈ। ਹੁਣ ਇਹਨੂੰ ਮੈਨ ਮੇਡ ਫਲੱਡ ਕਿਹਾ ਜਾ ਰਿਹਾ ਹੈ ਕਿ ਇਹਨਾਂ ਫਲੱਡਾਂ ਦੇ ਪਿੱਛੇ ਕਿਤੇ ਨਾ ਕਿਤੇ ਮਨੁੱਖੀ ਗਲਤੀ ਹੈ। ਦੇਖੋ, ਬੜੀ ਦਿਲਚਸਪ ਗੱਲ ਹੈ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦੇ ਉਹਦਾ ਕੰਟਰੋਲ ਹੈ ਪੌਂਗ ਡੈਮ ਦੇ ਉੱਪਰ ਔਰ ਭਾਖੜਾ ਨੰਗਲ ਨੰਗਲ ਡੈਮ ਤੇ, ਗੋਬਿੰਦ ਸਾਗਰ ਝੀਲ ਅਸੀਂ ਕਹਿ ਦਿੰਦੇ ਹਾਂ, ਗੋਬਿੰਦ ਸਾਗਰ ਰਿਜ਼ਰਵਾਇਰ। ਹੁਣ ਭਾਖੜਾ ਬਿਆਸ ਮੈਨੇਜਮੈਂਟ ਪੌਂਗ ਡੈਮ ਦੇਖਦਾ ਔਰ ਭਾਖੜਾ ਨੰਗਲ ਬੰਨ੍ਹ ਦੇਖਦਾ ਔਰ ਪੌਂਗ ਡੈਮ ਪੌਂਗ ਡੈਮ ਤੋਂ ਪਾਣੀ ਆਉਂਦਾ ਬਿਆਸ 'ਚ, ਪਾਣੀ ਤਾਂ ਬਿਆਸ 'ਚ ਵੀ ਬਹੁਤ ਜ਼ਿਆਦਾ ਆਇਆ। ਸੁਨੀਲ ਜਾਖੜ ਸਾਹਿਬ ਕਹਿੰਦੇ ਕਿ ਰਣਜੀਤ ਸਾਗਰ ਡੈਮ ਔਰ ਜਿਹੜਾ ਮਾਧੋਪੁਰ ਡੈਮ ਹੈ ਇਹਦੇ ਮਾਮਲੇ 'ਚ ਜਾਂਚ ਕਰਾਈ ਜਾਵੇ ਕਿ ਉੱਪਰੋਂ ਇੰਨਾ ਪਾਣੀ ਕਿਉਂ ਛੱਡਿਆ ਗਿਆ ਤੇ ਕਿਉਂ ਟੁੱਟਿਆ ਮਾਧੋਪੁਰ ਦੇ ਫਲੱਡ ਗੇਟ। ਸੁਨੀਲ ਜਾਖੜ ਇਹ ਮੰਗ ਨਹੀਂ ਕਰਦੇ ਕਿ ਭਾਖੜਾ ਨੰਗਲ ਡੈਮ ਔਰ ਪੌਂਗ ਡੈਮ, ਇਹਨਾਂ ਦੋਨਾਂ ਡੈਮਾਂ ਦੇ ਵਿੱਚੋਂ ਇੰਨਾ ਪਾਣੀ ਕਿਉਂ ਛੱਡਿਆ ਗਿਆ। ਕੱਲਾ ਰਾਵੀ ਨੇ ਤਾਂ ਨੁਕਸਾਨ ਕੀਤਾ ਨਹੀਂ, ਨੁਕਸਾਨ ਬਿਆਸ ਨੇ ਵੀ ਕੀਤਾ। ਹੁਣ ਇੱਥੇ ਸੁਨੀਲ ਜਾਖੜ ਸਾਹਿਬ ਭਾਰਤੀ ਜਨਤਾ ਪਾਰਟੀ ਨੂੰ ਬਚਾ ਰਹੇ ਨੇ, ਉਹ ਬੀਬੀਐਮ ਤੋਂ ਜਾਂਚ ਦੀ ਮੰਗ ਨਹੀਂ ਕਰ ਰਹੇ ਰਿਟਾਇਰਡ ਜੱਜ ਤੋਂ। ਉਹ ਕਹਿੰਦੇ ਕੱਲਾ ਰਣਜੀਤ ਸਾਗਰ ਡੈਮ ਚੋਂ ਪਾਣੀ ਕਿਉਂ ਛੱਡਿਆ ਗਿਆ ਇੰਨਾ ਜ਼ਿਆਦਾ ਤੇ ਮਾਧੋਪੁਰ ਦੇ ਫਲੱਡ ਗੇਟ ਕਿਉਂ ਟੁੱਟੇ, ਇਹਦੀ ਜਾਂਚ bhagwant mann ਸਰਕਾਰ ਕਰਾਵੇ। ਹੁਣ bhagwant mann ਸਰਕਾਰ ਉਹ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਾਂਚ ਦੀ ਮੰਗ ਨਹੀਂ ਕਰ ਰਹੀ। bhagwant mann ਕਦੀ ਨਹੀਂ ਕਹਿੰਦੇ ਕਿ ਬੀਬੀਐਮਬੀ ਨੇ ਜ਼ਿਆਦਾ ਪਾਣੀ ਛੱਡਿਆ ਜਾਂ ਪੌਂਗ ਡੈਮ ਤੋਂ ਜ਼ਿਆਦਾ ਪਾਣੀ ਛੱਡਿਆ ਤੇ ਇਹ ਜਾਂਚ ਕੀਤੀ ਜਾਵੇ ਵੀ ਕੀ ਇਹਨਾਂ ਨੇ ਪਾਣੀਆਂ ਦੀ ਵੰਡ ਗਲਤ ਕੀਤੀ। ਕਿਉਂ? ਕਿਉਂਕਿ ਅਗਰ bhagwant mann ਬੀਬੀਐਮਬੀ ਦੀ ਜਾਂਚ ਮੰਗਣਗੇ ਤੇ ਫਿਰ ਮਾਧੋਪੁਰ ਫਲੱਡ ਗੇਟ ਟੁੱਟਣ ਦੀ ਔਰ ਜਿਹੜਾ ਰਣਜੀਤ ਸਾਗਰ ਡੈਮ ਹੈ ਜਿਹੜਾ ਰਾਵੀ ਦਰਿਆ ਦੇ ਨਾਲ ਸੰਬੰਧਿਤ ਹੈ, ਫਿਰ ਉਹਦੀ ਵੀ ਜਾਂਚ ਕਰਾਉਣੀ ਪੈਣੀ ਹੈ। ਬੀਜੇਪੀ ਵਾਲੇ ਸਿਰਫ bhagwant mann ਨਾਲ ਸੰਬੰਧਿਤ ਜਿਹੜਾ ਕੰਟਰੋਲ ਹੈ, ਕਿਉਂਕਿ ਭਾਖੜਾ ਬਿਆਸ ਮੈਨੇਜਮੈਂਟ ਕੰਟਰੋਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਕੰਟਰੋਲ ਹੈ ਉਹ ਤਾਂ ਕੇਂਦਰ ਸਰਕਾਰ ਕੋਲੇ ਹੈ। ਜਾਖੜ ਉਹਦੀ ਮੰਗ ਨਹੀਂ ਕਰਦੇ। ਹੁਣ ਆ ਗਈ ਭਗਵੰਤ ਮਾਨ ਉਹਨਾਂ ਦੀ ਗੱਲ। ਭਗਵੰਤ ਮਾਨ ਇੰਟਰਵਿਊਜ਼ ਤੇ ਇੰਟਰਵਿਊਜ਼ ਦੇ ਰਹੇ ਨੇ ਕੌਮੀ ਚੈਨਲਾਂ ਤੇ। ਪਿਛਲੇ ਤਿੰਨ ਚਾਰ ਦਿਨਾਂ 'ਚ ਭਗਵੰਤ ਮਾਨ ਅਚਾਨਕ ਹੀ ਕਈ ਟੈਲੀਵਿਜ਼ਨ ਚੈਨਲਾਂ ਤੇ ਇੰਟਰਵਿਊਜ਼ ਦਿੰਦੇ ਨਜ਼ਰ ਆਏ। ਇਹ ਆਮ ਆਦਮੀ ਪਾਰਟੀ ਦੀ ਰਣਨੀਤੀ ਹੈ। ਜਦੋਂ ਵੀ ਆਮ ਆਦਮੀ ਪਾਰਟੀ ਨੇ ਕੋਈ ਧਾਰਨਾ ਬਣਾਉਣੀ ਹੁੰਦੀ, ਕੋਈ ਨੈਰੇਟਿਵ ਬਿਲਡ ਕਰਨਾ ਹੈ ਜਾਂ ਆਮ ਆਦਮੀ ਪਾਰਟੀ ਕਿਸੇ ਰਣਨੀਤੀ ਤੇ ਅੱਗੇ ਵਧਦੀ ਹੈ, ਉਹ ਇੰਟਰਵਿਊ ਤੇ ਇੰਟਰਵਿਊ ਦੇਣਾ ਸ਼ੁਰੂ ਕਰ ਦਿੰਦੇ ਨੇ। ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਖੁੱਲੇ ਗੱਫੇ ਇਸ਼ਤਿਹਾਰਾਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਚੈਨਲਾਂ ਨੂੰ ਮਿਲਦੇ ਆ, ਭਾਵੇਂ ਚੈਨਲ ਕੌਮੀ ਹੋਣ। ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਦੋਂ ਦਿੱਲੀ ਦੀ ਸਰਕਾਰ ਵੱਲੋਂ ਵੀ ਇਸ਼ਤਿਹਾਰਾਂ ਦੇ ਖੁੱਲੇ ਗੱਫੇ ਸੀ। ਹੁਣ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਇਸ਼ਤਿਹਾਰਾਂ ਦੇ ਖੁੱਲੇ ਗੱਫੇ ਜਾਂਦੇ ਨੇ ਚੈਨਲਾਂ ਨੂੰ। ਇਹ ਤਾਂ ਕਿਸੇ ਤੋਂ ਗੱਲ ਲੁਕੀ ਨਹੀਂ। ਇਸ਼ਤਿਹਾਰ ਚੈਨਲਾਂ ਦੀ ਰੋਜ਼ੀ ਰੋਟੀ ਵੀ ਇਹ ਇਸ਼ਤਿਹਾਰਾਂ ਦੇ ਗੱਫਿਆਂ ਤੇ ਚੱਲਦੀ ਹੈ, ਇਸ ਕਰਕੇ ਉਹਨਾਂ ਦਾ ਵੀ ਕੰਮ ਹੈ। ਆਪਾਂ ਇਹ ਵੀ ਨਹੀਂ ਕਹਿੰਦੇ ਕਿ ਉਹ ਇਸ਼ਤਿਹਾਰਾਂ ਦੇ ਗੱਫੇ ਕਿਉਂ ਲੈਂਦੇ ਨੇ। ਅਗਰ ਉਹਨਾਂ ਦੀ ਕੌਨਸ਼ੀਅਸ, ਅਗਰ ਉਹਨਾਂ ਦੀ ਆਤਮਾ ਅਲਾਓ ਕਰਦੀ ਹੈ ਇਸ਼ਤਿਹਾਰਾਂ ਦੇ ਗੱਫੇ ਲੈਣ ਨੂੰ ਤੇ ਉਹ ਲੈਣ। ਅਖਬਾਰਾਂ ਦੇ ਵਿੱਚ ਵੀ ਤਾਂ ਤੁਸੀਂ ਦੇਖੋ ਨਾ ਕਿੱਡੇ ਕਿੱਡੇ ਵੱਡੇ ਇਸ਼ਤਿਹਾਰ ਛਪਦੇ ਨੇ, ਅਖਬਾਰਾਂ ਵਾਲੇ ਕਿਹੜਾ ਕਿਸੇ ਤੋਂ ਘੱਟ ਨੇ, ਉਹ ਵੀ ਖੁੱਲੇ ਗੱਫੇ ਇਸ਼ਤਿਹਾਰਾਂ ਦੇ ਲੈਂਦੇ ਆ। ਇਹ ਉਹਨਾਂ ਦੀ ਆਪਣੀ ਮਰਜ਼ੀ ਹੈ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਵੀ ਤੁਸੀਂ ਕਿਉਂ ਇਸ਼ਤਿਹਾਰ ਸਰਕਾਰੀ ਇੰਨੇ ਲੈਂਦੇ ਹੋ। ਜਾਂ ਹੁਣ ਚਰਨਜੀਤ ਚੰਨੀ ਔਰ ਕੈਪਟਨ ਅਮਰਿੰਦਰ ਨੇ ਵੀ ਦੱਬ ਕੇ ਇਸ਼ਤਿਹਾਰ ਦਿੱਤੇ ਸੀ ਪੰਜਾਬ 'ਚ ਅਖੀਰਲੇ ਸਮੇਂ 'ਚ। ਉਦੋਂ ਵੀ ਚੈਨਲਾਂ ਵਾਲੇ ਭਗਵੰਤ ਮਾਨ ਔਰ ਚਰਨਜੀਤ ਚੰਨੀ ਦੀ ਬੋਲੀ ਬੋਲਦੇ ਸੀ ਜਦੋਂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਏਜੰਡੇ ਚੱਲਦੇ ਸੀ ਚੈਨਲਾਂ ਤੇ ਪੰਜਾਬ ਦੇ। ਇਹ ਚੱਲਦਾ ਚੈਨਲਾਂ ਤੇ। ਪਰ ਗੱਲ ਇਹ ਹੋ ਰਹੀ ਹੈ ਕਿ ਭਗਵੰਤ ਮਾਨ ਜਿਹੜੇ ਇੰਨੀਆਂ ਇੰਟਰਵਿਊਜ਼ ਚੈਨਲਾਂ ਤੇ ਦੇ ਰਹੇ ਨੇ, ਭਗਵੰਤ ਮਾਨ ਦੋ ਤਿੰਨ ਗੱਲਾਂ ਇਹਨਾਂ ਚੈਨਲਾਂ ਤੇ ਲੈ ਕੇ ਜਾ ਰਹੇ ਨੇ। ਪਹਿਲੀ ਗੱਲ ਉਹ ਕਹਿੰਦੇ ਕਿ ਜਿਹੜਾ ਆਰਡੀਐਫ ਦਾ ਪੈਸਾ ਹੈ, S D R F, State Disaster Response Fund, Bhagwant Mann ਪੂਰੇ ਦੇਸ਼ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਬੀਜੇਪੀ ਵਾਲੇ ਜਿਹੜੀ ਗੱਲ ਕਰ ਰਹੇ ਨੇ ਕਿ ਬਾਰਾਂ ਹਜ਼ਾਰ ਕਰੋੜ ਪਹਿਲਾਂ ਔਰ ਪੰਦਰਾਂ ਸੋਲਾਂ ਸੌ ਕਰੋੜ ਮੋਦੀ ਨੇ ਹੋਰ ਦਿੱਤਾ ਹੈ, ਪੰਜਾਬ ਕੋਲੇ ਸਾਢੇ ਤੇਰਾਂ ਹਜ਼ਾਰ ਕਰੋੜ ਪਹੁੰਚਿਆ ਹੋਇਆ। ਭਗਵੰਤ ਮਾਨ ਇਸ ਧਾਰਨਾ ਨੂੰ ਤੋੜਨਾ ਚਾਹੁੰਦੇ ਨੇ ਦੇਸ਼ ਚੋਂ ਕਿ ਪੰਜਾਬ ਦੀ ਸਰਕਾਰ ਨੇ ਉਸ ਪੈਸੇ ਦੀ ਦੁਰਵਰਤੋਂ ਕਰ ਲਈ, ਕਿਉਂਕਿ ਬੀਜੇਪੀ ਵਾਲੇ ਹੋਣ, ਕਾਂਗਰਸ ਵਾਲੇ ਹੋਣ, akali dal ਵਾਲੇ ਹੋਣ, ਪੁਨਰ ਸੁਰਜੀਤ ਵਾਲੇ ਹੋਣ, ਇਹ ਟਾਰਗੇਟ ਕਰ ਰਹੇ ਨੇ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਦੀ ਸਰਕਾਰ ਨੇ ਪੈਸੇ ਦੀ ਦੁਰਵਰਤੋਂ ਕਰ ਲਈ, ਕਿਤੇ ਹੋਰ ਵਰਤ ਲਿਆ। akali dal ਵਾਲੇ ਤਾਂ ਕਈ ਵਾਰੀ ਕਹਿ ਦਿੰਦੇ ਨੇ ਕਿ ਆਪ ਵਾਲੇ ਪੈਸੇ ਕਿਤੇ ਹੋਰ ਖਰਚ ਗਏ। ਔਰ ਜਦੋਂ ਪ੍ਰਧਾਨ ਮੰਤਰੀ ਦਾ ਦੌਰਾ ਆਇਆ, ਉਦੋਂ ਸੁਨੀਲ ਜਾਖੜ ਸਣੇ ਬੀਜੇਪੀ ਦੇ ਵੱਡੇ ਲੀਡਰ ਔਰ ਬਹੁਤ ਸਾਰੇ ਕਿਸਾਨ ਜਿਹੜੇ ਆਮ ਸੀ, ਉਹਨਾਂ ਦੇ ਵਿੱਚੋਂ ਇੱਕ ਦੋ ਨੇ ਇਹ ਕਹਿਤਾ ਕਿ ਜੀ ਪੈਸਾ ਪੰਜਾਬ ਸਰਕਾਰ ਨੂੰ ਨਾ ਭੇਜਿਓ, ਸਿੱਧਾ ਕਿਸਾਨਾਂ ਦੇ ਖਾਤੇ 'ਚ ਪਾਓ, ਸਾਡੇ ਖਾਤਿਆਂ 'ਚ ਪਾਓ, ਸਾਨੂੰ ਤੇਈ ਦਾ ਵੀ ਮੁਆਵਜ਼ਾ ਨਹੀਂ ਮਿਲਿਆ।
ਭਗਵੰਤ ਮਾਨ ਕੌਮੀ ਚੈਨਲਾਂ 'ਚ ਬਹਿ ਕੇ ਦੋ ਤਿੰਨ ਗੱਲਾਂ ਕਰ ਰਹੇ ਨੇ। ਪਹਿਲੀ ਗੱਲ ਉਹ ਇਹ ਕਰ ਰਹੇ ਨੇ ਕਿ ਬੀਜੇਪੀ ਝੂਠ ਬੋਲ ਰਹੀ ਹੈ ਕਿ ਸਾਡੇ ਕੋਲੇ ਬਾਰਾਂ ਹਜ਼ਾਰ ਕਰੋੜ ਐਸਡੀਆਰਐਫ ਦਾ ਹੈਗਾ। ਉਹ ਕਹਿੰਦੇ ਦੋ ਹਜ਼ਾਰ ਦਸ ਗਿਆਰਾਂ 'ਚ ਐਸਡੀਆਰਐਫ ਸ਼ੁਰੂ ਹੋਇਆ ਤੇ ਅੱਜ ਤੱਕ ਪੰਜ ਹਜ਼ਾਰ ਬਾਰਾਂ ਕਰੋੜ ਹੀ ਉਹਦਾ ਆਇਆ ਸੀ, ਤੇ ਭਗਵੰਤ ਮਾਨ ਉਹਦੇ ਖਰਚੇ ਦਾ ਹਿਸਾਬ ਵੀ ਗਿਣਾਉਂਦੇ ਨੇ। ਇਹ ਭਗਵੰਤ ਮਾਨ ਸਾਰੇ ਟੈਲੀਵਿਜ਼ਨ ਚੈਨਲਾਂ ਤੇ ਇਹ ਗੱਲ ਲੈ ਕੇ ਜਾ ਰਹੇ ਨੇ, ਕਿਉਂਕਿ ਜਦੋਂ ਗੱਲ ਆਉਂਦੀ ਹੈ ਸਵਾਲਾਂ ਦੀ, ਭਗਵੰਤ ਮਾਨ ਇਹ ਵੀ ਸਵਾਲ ਖੜੇ ਕਰਦੇ ਨੇ ਕਿ ਪਿਛਲੀ ਕਾਂਗਰਸ ਸਰਕਾਰ ਜਿਹੜੀ, ਅਗਰ ਇਹ ਦਸ ਚ ਐਸਡੀਆਰਐਫ ਸ਼ੁਰੂ ਹੋਇਆ ਹੈ ਤੇ ਦਸ ਚ ਅਕਾਲੀ ਬੀਜੇਪੀ ਸੀ, ਸਤਾਰਾਂ ਬਾਰਾਂ ਸਤਾਰਾਂ ਤੱਕ ਇਹ ਰਹੇ ਅਕਾਲੀ ਬੀਜੇਪੀ ਵਾਲੇ, ਸਤਾਰਾਂ ਤੋਂ ਬਾਈ ਤੱਕ ਰਹੇ ਜਿਹੜੇ ਕਾਂਗਰਸ ਵਾਲੇ, ਉਹਦੇ ਚ ਜਾਖੜ ਸਾਹਿਬ ਵੀ ਸੀ, ਕੈਪਟਨ ਅਮਰਿੰਦਰ ਵੀ ਸੀ। ਹੁਣ ਭਗਵੰਤ ਮਾਨ ਉੱਥੇ ਇਹ ਵੀ ਸਵਾਲ ਖੜਾ ਕਰਦੇ ਨੇ ਕਿ ਜਿਹੜੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲ ਅਕਾਲੀ ਬੀਜੇਪੀ ਰਹੇ, ਦੋ ਹਜ਼ਾਰ ਦਸ ਗਿਆਰਾਂ ਚ ਇਹਨਾਂ ਨੇ ਐਸਡੀਆਰਐਫ ਸ਼ੁਰੂ ਕੀਤਾ ਔਰ ਸਤਾਰਾਂ ਤੋਂ ਬਾਈ ਕੈਪਟਨ ਅਮਰਿੰਦਰ ਸੱਤਾ 'ਚ ਰਿਹਾ, ਸੁਨੀਲ ਜਾਖੜ ਸੱਤਾ 'ਚ ਰਿਹਾ, ਉਹ ਵੀ ਹੁਣ ਬੀਜੇਪੀ 'ਚ ਚਲੇ ਗਏ। ਇਸ ਕਰਕੇ ਭਗਵੰਤ ਮਾਨ ਕਹਿੰਦੇ ਜਿਹੜਾ ਹਿਸਾਬ ਹੈ ਉਹ ਤਾਂ ਜਾਂ ਕੈਪਟਨ ਅਮਰਿੰਦਰ ਦਵੇ ਜਾਂ ਸੁਨੀਲ ਜਾਖੜ ਦੇਣ ਜਾਂ ਰਵਨੀਤ ਬਿੱਟੂ ਦਵੇ। ਸੋ ਭਗਵੰਤ ਮਾਨ ਕਹਿੰਦੇ ਇਹ ਸਾਰੇ ਲੀਡਰ ਕਾਂਗਰਸ ਦੇ, ਇਹ ਈਡੀਆਂ ਊਡੀਆਂ ਦੇ ਡਰ ਤੋਂ, ਕਾਂਗਰਸ ਦੇ ਲੀਡਰ ਕਹਿੰਦੇ ਜਿਹੜੇ ਬੀਜੇਪੀ 'ਚ ਗਏ ਨੇ ਉਹ ਈਡੀਆਂ ਊਡੀਆਂ ਦੇ ਡਰ ਤੋਂ ਗਏ ਨੇ ਤਾਂ ਕਿ ਕੋਈ ਹਿਸਾਬ ਨਾ ਪੁੱਛ ਲੇ। ਭਗਵੰਤ ਮਾਨ ਦੇਸ਼ ਦੇ ਕੌਮੀ ਚੈਨਲਾਂ ਤੇ ਇਹ ਧਾਰਨਾ ਅੱਗੇ ਵਧਾ ਰਹੇ ਨੇ ਕਿ ਬੀਜੇਪੀ ਔਰ ਅਕਾਲੀ ਬੀਜੇਪੀ ਔਰ ਕਾਂਗਰਸ ਦੇ ਲੀਡਰ ਜਿਹੜੇ ਹੁਣ ਬੀਜੇਪੀ 'ਚ ਚਲੇ ਗਏ, ਇਹ ਜਵਾਬ ਦੇਣ ਵੀ ਬਾਰਾਂ ਹਜ਼ਾਰ ਕਰੋੜ ਕਿੱਥੇ ਹੈ। ਸੋ ਇਸ ਤਰ੍ਹਾਂ ਦੀ ਗੱਲ ਭਗਵੰਤ ਮਾਨ ਕੌਮੀ ਮੀਡੀਆ ਤੇ ਅੱਗੇ ਵਧਾ ਰਹੇ ਨੇ। ਔਰ ਜਦੋਂ ਭਗਵੰਤ ਮਾਨ ਬੋਲਦੇ ਨੇ ਤੇ ਸਵਾਲ ਤਾਂ ਪੱਤਰਕਾਰਾਂ ਨੇ ਪੁੱਛਣਾ ਹੀ ਹੈ। ਪੱਤਰਕਾਰ ਬਾਰ-ਬਾਰ ਇਹ ਸਵਾਲ ਪੁੱਛਦੇ ਨੇ, ਜਿਹੜਾ ਪਠਾਨ ਮਾਜਰੇ ਵਾਲਾ ਮਾਮਲਾ ਹੈ, ਭਗਵੰਤ ਮਾਨ ਉਹਦੇ 'ਚ ਬੜੀ ਸਫਾਈ ਨਾਲ ਕਹਿ ਦਿੰਦੇ ਨੇ ਕਿ ਸਾਡੀ ਪਾਰਟੀ ਦੇ ਵਿੱਚ ਇਹ ਗੱਲ ਤੈਅ ਹੈ ਕਿ ਅਗਰ ਸਾਡਾ ਵੀ ਕੋਈ ਗਲਤੀ ਕਰੂਗਾ ਤੇ ਅਸੀਂ ਉਹਨੂੰ ਪਿੱਛੇ ਕਰ ਦਿਆਂਗੇ ਔਰ ਅਸੀਂ ਨਵੇਂ ਲੋਕ ਅੱਗੇ ਲੈ ਕੇ ਆਵਾਂਗੇ। ਇਹ ਗੱਲ ਭਗਵੰਤ ਮਾਨ ਖੁੱਲੇ ਮੰਚਾਂ ਤੇ ਕਹਿ ਰਹੇ ਨੇ। ਔਰ ਇਹਦੇ ਨਾਲ ਨਾਲ ਜਿਹੜੀ ਉਹ ਗੱਲ ਅੱਗੇ ਵਧਾ ਰਹੇ ਨੇ ਕਿ ਅਸੀਂ ਅਗਲੇ ਬਜਟ 'ਚ, ਕਿਉਂਕਿ ਮਾਰਚ ਦੇ ਵਿੱਚ ਬਜਟ ਸੈਸ਼ਨ ਆਉਣਾ, ਜਦੋਂ ਛੱਬੀ ਸਤਾਈ ਦਾ ਬਜਟ ਪੇਸ਼ ਹੋਣਾ, ਉਹ ਕਹਿੰਦੇ ਅਸੀਂ ਅਗਲੇ ਬਜਟ ਦੇ ਵਿੱਚ ਇਹ ਪ੍ਰੋਵੀਜ਼ਨ ਰੱਖ ਦੇਣੀ ਹੈ ਕਿ ਮਹਿਲਾਵਾਂ ਦੇ ਖਾਤੇ 'ਚ ਅਸੀਂ ਹਜ਼ਾਰ ਗਿਆਰਾਂ ਸੌ ਰੁਪਇਆ ਪਾਉਣਾ। ਹੁਣ ਇਹ ਵੀ ਬੜੀ ਦਿਲਚਸਪ ਸਿਆਸਤ ਹੈ, ਕਿਉਂਕਿ ਇਹ ਗੱਲਾਂ ਆ ਰਹੀਆਂ ਨੇ ਕਿ ਪੱਚੀ ਸਤੰਬਰ ਤੋਂ ਭਾਰਤੀ ਜਨਤਾ ਪਾਰਟੀ ਹਰਿਆਣੇ ਦੀ ਸਰਕਾਰ ਉੱਥੇ ਮਹਿਲਾਵਾਂ ਦੇ ਖਾਤੇ 'ਚ ਇੱਕੀ ਸੌ ਰੁਪਈਆ ਪਾ ਸਕਦੀ ਹੈ। ਅਗਰ ਭਾਰਤੀ ਜਨਤਾ ਪਾਰਟੀ ਇੱਕੀ ਸੌ ਰੁਪਈਆ ਖਾਤਿਆਂ 'ਚ ਪਾਉਣ ਲੱਗ ਗਈ haryana ਦੇ ਵਿੱਚ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ, ਉਹਦਾ ਸਿੱਧਾ ਅਸਰ punjab ਦੀ ਸਿਆਸਤ ਤੇ ਪੈਣਾ। ਔਰ ਉਹ ਇੱਕੀ ਸੌ ਰੁਪਇਆ ਕਿਤੇ ਇਸ ਰੂਪ 'ਚ punjab 'ਚ ਚਰਚਿਤ ਨਾ ਹੋ ਜੇ ਕਿ ਆਮ ਆਦਮੀ ਪਾਰਟੀ ਨੇ ਕਿਸਾਨਾਂ punjab ਦੀਆਂ ਮਹਿਲਾਵਾਂ ਨਾਲ ਵਾਅਦਾ ਕੀਤਾ ਸੀ ਗਿਆਰਾਂ ਸੌ ਰੁਪਏ ਦਾ ਤੇ bhagwant mann ਦੀ ਸਰਕਾਰ ਉਹ ਦੇ ਨਹੀਂ ਸਕੀ। ਹਾਲਾਂਕਿ ਇਸ ਵੇਲੇ ਜਿਹੜੀ ਸਥਿਤੀ ਹੈ ਉਹ ਬਹੁਤ ਚਿੰਤਾਜਨਕ ਸਥਿਤੀ ਹੈ। bhagwant mann ਉਹਨਾਂ ਨੇ ਤਾਂ ਖੁਦ ਚੜ੍ਹਦੀ ਕਲਾ ਮਿਸ਼ਨ ਇੱਕ ਸ਼ੁਰੂ ਕੀਤਾ ਤਾਂ ਕਿ ਵੱਧ ਤੋਂ ਵੱਧ ਪੈਸਾ ਇਕੱਠਾ ਕਰ ਸਕ ਕੀਤਾ ਜਾ ਸਕੇ, ਔਰ ਜਿਹੜਾ ਵਾਅਦਾ ਕਰ ਬੈਠੇ ਨੇ bhagwant mann ਕਿ ਚਾਲੀ ਹਜ਼ਾਰ ਪ੍ਰਤੀ ਏਕੜ ਦੇਣਗੇ ਖੇਤੀਬਾੜੀ ਦਾ, ਔਰ ਦੀਵਾਲੀ ਤੋਂ ਪਹਿਲਾਂ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਜਾ ਕੇ ਚੈੱਕ ਵੰਡਣੇ ਸ਼ੁਰੂ ਕਰ ਦਾਂਗੇ। ਦਬਾਅ bhagwant mann ਤੇ ਵੀ ਹੈ ਔਰ bhagwant mann ਦੀ ਵੀ ਪੂਰੀ ਕੋਸ਼ਿਸ਼ ਹੈ ਟੈਲੀਵਿਜ਼ਨਾਂ ਤੇ ਜਾ ਕੇ ਉਹ ਜਿਹੜਾ ਮਿਸ਼ਨ ਚੜ੍ਹਦੀ ਕਲਾ ਹੈ ਉਹਦਾ ਜ਼ਿਕਰ ਹਰ ਜਗ੍ਹਾ ਕਰ ਰਹੇ ਨੇ ਕੌਮੀ ਚੈਨਲਾਂ ਤੇ, ਤਾਂ ਕਿ ਜਿਹੜੀ ਉਹਦੀ ਆਪਣੀ ਇਮੇਜ ਹੈ ਇੱਕ ਮੁੱਖ ਮੰਤਰੀ ਦੀ ਬਤੌਰ ਕਲਾਕਾਰ, ਪੂਰੇ ਦੇਸ਼ 'ਚ ਜਿਹੜੀ ਉਹਨਾਂ ਦੀ ਨਿੱਜੀ ਛਵੀ ਦਾ ਅਸਰ ਰਸੂਖ ਹੈ ਟੈਲੀਵਿਜ਼ਨਾਂ ਦੇ ਕਾਮੇਡੀ ਸ਼ੋਆਂ ਤੋਂ ਬਾਅਦ ਜਾਂ ਗਾਇਕੀ ਜਾਂ ਕਲਾਕਾਰੀ ਤੋਂ ਬਾਅਦ, ਉਹਨਾਂ ਨੂੰ ਲੱਗਦਾ ਹੈ ਕਿ ਬੰਬੇ ਤੋਂ ਲੈ ਕੇ ਦੇਸ਼ ਦੇ ਹਰ ਹਿੱਸਿਆਂ 'ਚ ਉਹਨਾਂ ਨੂੰ ਮਦਦ ਮਿਲੂਗੀ। ਸੋ bhagwant mann ਦਾ ਟੈਲੀਵਿਜ਼ਨਾਂ ਦੇ ਵਿੱਚ ਸ਼ੋਅ ਕਰਨ ਦਾ ਇੱਕ ਮਕਸਦ ਇਹ ਵੀ ਹੈ ਕਿ punjab ਨੂੰ ਉਹਨਾਂ ਦਾ ਜਿਹੜਾ ਮਿਸ਼ਨ ਆਪਣਾ ਬਣਾਇਆ ਗਿਆ ਆਮ ਆਦਮੀ ਪਾਰਟੀ ਦਾ, ਉਹਦੇ 'ਚ ਵੱਧ ਤੋਂ ਵੱਧ ਫੰਡ ਇਕੱਠੇ ਹੋਣ, ਤਾਂ ਕਿ ਜਦੋਂ ਹੁਣ ਬੀਜੇਪੀ ਵਾਲਿਆਂ ਨੇ ਕਹਿਤਾ ਵੀ ਅਸੀਂ ਤਾਂ ਬਾਰਾਂ ਹਜ਼ਾਰ ਕਰੋੜ ਪਹਿਲਾਂ ਦੇਈ ਬੈਠੇ ਹਾਂ ਤੁਹਾਨੂੰ, ਜਾਂ ਤੁਹਾਡੇ ਕੋਲੇ ਹੈਗਾ ਇਕੱਠਾ ਹੋ ਗਿਆ, ਪੰਦਰਾਂ ਸੋਲਾਂ ਸੌ ਕਰੋੜ ਹੋਰ ਦੇਤਾ, ਦੋ ਸੌ ਤਰਤਾਲੀ ਕਰੋੜ ਚਾਲੀ ਕਰੋੜ ਹੋਰ ਦੇਤਾ, ਪੰਜ ਸੌ ਪਚਾਨਵੇਂ ਕਰੋੜ ਅਤੀ ਜਿਹੜਾ ਅਸੀਂ ਕਹਿ ਦਿੱਤਾ ਵੀ ਬਹੁਤ ਜ਼ਿਆਦਾ ਹੜ੍ਹ ਆਏ ਨੇ, ਅਤੀ ਆਪਦਾ ਆਈ ਹੈ punjab ਦੇ ਵਿੱਚ, ਕੌਮੀ ਤਾਂ ਨਹੀਂ ਐਲਾਨੀ ਬੀਜੇਪੀ ਨੇ, ਉਹ ਪੰਜ ਸੌ ਪਚਾਨਵੇਂ ਕਰੋੜ ਉਹ ਵੀ ਪੰਜਾਹ ਸਾਲਾਂ ਦੇ ਵਿੱਚ ਵਾਪਸ ਮੋੜਨੇ ਹੁੰਦੇ ਨੇ ਲੋਨ ਦੇ ਰੂਪ 'ਚ ਹੌਲੀ ਹੌਲੀ। ਸੋ ਬੀਜੇਪੀ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਦੇਖੋ ਅਸੀਂ ਕਿੰਨਾ ਪੈਸਾ ਦਿੱਤਾ, ਔਰ bhagwant mann ਇਹ ਜਤਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਬੀਜੇਪੀ ਨਿਰਾ ਝੂਠ ਬੋਲ ਰਹੀ ਹੈ, ਔਰ ਕੌਮੀ ਚੈਨਲਾਂ ਦੀਆਂ ਇੰਟਰਵਿਊਆਂ 'ਚ ਉਹ ਬਾਰ-ਬਾਰ ਕਹਿ ਰਹੇ ਨੇ ਕਿ ਜਾਖੜ, ਬਿੱਟੂ ਤੇ ਭਗਵੰਤ ਜਿਹੜੇ ਕੈਪਟਨ ਅਮਰਿੰਦਰ ਹੈ ਸਾਰੇ ਬੀਜੇਪੀ 'ਚ ਦੌੜ ਗਏ, ਤੇ ਹਿਸਾਬ ਇਹਨਾਂ ਨੇ ਦੇਣਾ ਸੀ ਰੂਰਲ ਡਿਵੈਲਪਮੈਂਟ ਫੰਡ ਇਹਨਾਂ ਨੇ ਕਿੱਥੇ ਵਰਤਿਆ ਕਾਂਗਰਸੀਆਂ ਨੇ। ਕੈਪਟਨ ਅਮਰਿੰਦਰ ਦਾ ਉਹ ਖਾਸ ਤੌਰ ਤੇ ਜ਼ਿਕਰ ਕਰਦੇ ਨੇ ਕਿ ਰੂਰਲ ਡਿਵੈਲਪਮੈਂਟ ਫੰਡ ਦੀ ਦੁਰਵਰਤੋਂ ਕੈਪਟਨ ਅਮਰਿੰਦਰ ਨੇ ਕੀਤੀ ਮੁੱਖ ਮੰਤਰੀ ਦੇ ਤੌਰ ਤੇ, ਹੁਣ ਉਹ ਬੀਜੇਪੀ 'ਚ ਹੈ ਤੇ ਬੀਜੇਪੀ ਸਾਡਾ ਆਰਡੀਐਫ ਦਾ ਫੰਡ ਰੋਕ ਕੇ ਬੈਠੀ ਹੈ। ਹਾਲਾਂਕਿ ਜਿਹੜੀ ਪੰਜਾਹ ਹਜ਼ਾਰ ਦੀ ਗੱਲ bhagwant mann ਕਹਿੰਦੇ ਨੇ ਕਿ ਪੰਜਾਹ ਹਜ਼ਾਰ ਸਾਡਾ ਜੀਐਸਟੀ ਜਾਂ ਰੈਵਨਿਊ ਲਾਸ ਦੇ ਰੂਪ ਦੇ ਵਿੱਚ ਜੀਐਸਟੀ ਲਾਗੂ ਹੋਣ ਤੋਂ ਬਾਅਦ ਸਾਡਾ ਕੰਪਨਸੇਸ਼ਨ ਹੈ ਜਾਂ ਸਾਡਾ ਬੈਲੈਂਸ ਹੈ ਦੋ ਸਾਲਾਂ ਦਾ, ਉਹਨੂੰ ਬੀਜੇਪੀ ਨਕਾਰ ਰਹੀ ਹੈ। ਅਨਿਲ ਸਰੀਨ ਬੀਜੇਪੀ ਦੇ ਜਨਰਲ ਸਕੱਤਰ ਕਈ ਵਾਰ ਪ੍ਰੈਸ ਕਾਨਫਰੰਸ ਕਰਕੇ ਕਹਿ ਚੁੱਕੇ ਨੇ ਕਿ bhagwant mann ਸੱਠ ਹਜ਼ਾਰ ਕਰੋੜ ਦੀ ਜਿਹੜੀ ਗੱਲ ਕਰ ਰਹੇ ਨੇ ਉਹਦੇ ਵਿੱਚੋਂ ਰੂਰਲ ਡਿਵੈਲਪਮੈਂਟ ਫੰਡ ਦਾ ਮਾਮਲਾ ਉਹ ਇਹਨਾਂ ਦਾ ਅਦਾਲਤਾਂ 'ਚ ਹੈ, ਤੇ ਜਿਹੜਾ ਵੈਟ ਔਰ ਜੀਐਸਟੀ ਨੂੰ ਲੈ ਕੇ ਕਹਿ ਰਹੇ ਨੇ ਕਿ ਸਾਡਾ ਪੰਜਾਹ ਹਜ਼ਾਰ ਕਰੋੜ ਦਾ ਬਕਾਇਆ ਹੈ, ਸੁਨੀਲ ਜਾਖੜ ਕਹਿੰਦੇ ਉਹ ਹੈ ਹੀ ਕੋਈ ਨਹੀਂ, ਇਹ ਗੁੰਮਰਾਹ ਕਰ ਰਹੇ ਨੇ। ਅਗਰ ਪੰਜਾਹ ਹਜ਼ਾਰ ਕਰੋੜ ਇਹਨਾਂ ਦਾ ਬਕਾਇਆ ਹੈ ਤੇ ਜੀਐਸਟੀ ਕੌਂਸਲ ਦੀ ਜਿਹੜੀ ਮੀਟਿੰਗ ਕੁਝ ਦਿਨ ਪਹਿਲਾਂ ਹੋਈ ਹੈ, ਉੱਥੇ ਇਹਨਾਂ ਨੇ ਇਹ ਮਾਮਲਾ ਕਿਉਂ ਨਹੀਂ ਚੱਕਿਆ? ਉਹ ਕਹਿੰਦੇ ਇਹ ਝੂਠ ਦੀ ਬਿਨਾ ਤੇ ਅੱਗੇ ਵਧ ਰਹੇ ਨੇ। ਸੋ ਇੱਕ ਤਰੀਕੇ ਨਾਲ ਜਿਹੜੀ ਹੁਣ punjab 'ਚ ਸਿਆਸਤ ਹੈ, ਸ਼ਿਕਾਇਤਾਂ ਸ਼ੁਰੂ ਹੋ ਗਈਆਂ। ਸੁਨੀਲ ਜਾਖੜ ਨੇ ਸ਼ਿਕਾਇਤ ਦਿੱਤੀ ਚੰਡੀਗੜ੍ਹ ਦੇ ਥਾਣੇ 'ਚ। ਭਗਵੰਤ ਮਾਨ ਕੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਾਂਚ ਦੀ ਮੰਗ ਕਰਨਗੇ? ਬੀਜੇਪੀ ਵਾਲੇ ਕਹਿ ਰਹੇ ਨੇ ਕੇਂਦਰ ਸਰਕਾਰ ਹੜ੍ਹਾਂ ਲਈ ਜ਼ਿੰਮੇਦਾਰ ਨਹੀਂ। ਸੋਸ਼ਲ ਮੀਡੀਆ ਤੇ ਇੱਕ ਧਿਰ ਇਹ ਧਾਰਨਾ ਇਲਜ਼ਾਮਬਾਜ਼ੀਆਂ ਦੇ ਰੂਪ 'ਚ ਅੱਗੇ ਵਧਾ ਰਹੀ ਹੈ ਕਿ ਜਾਣਬੁੱਝ ਕੇ ਹੜ੍ਹ ਲਿਆਂਦੇ ਗਏ ਹੈ, ਪਾਕਿਸਤਾਨ ਨੂੰ ਸਬਕ ਸਿਖਾਉਣ ਲਈ ਰਾਵੀ 'ਚ ਪਾਣੀ ਵੱਧ ਛੱਡਿਆ ਗਿਆ, ਜਦਕਿ ਰਾਵੀ ਦਾ ਕੰਟਰੋਲ punjab ਸਰਕਾਰ ਕੋਲੇ ਹੈ ਔਰ ਭਾਖੜਾ ਬਿਆਸ ਮੈਨੇਜਮੈਂਟ ਦਾ ਕੰਟਰੋਲ ਸਿੱਧੇ ਰੂਪ 'ਚ ਕੇਂਦਰ ਕੋਲੇ ਹੈ। ਤੇ ਬੀਜੇਪੀ ਵਾਲੇ ਕੇਂਦਰ ਦੀ ਜਾਂਚ ਨਹੀਂ ਮੰਗਦੇ, ਕਹਿੰਦੇ ਰਾਵੀ ਦੇ ਪਾਣੀ ਦੀ ਜਾਂਚ ਕਰੋ। ਤੇ ਭਗਵੰਤ ਮਾਨ ਕਹਿ ਰਹੇ ਨੇ ਕਿ ਇਹ ਕੁਦਰਤੀ ਆਫਤ ਹੈ। ਭਗਵੰਤ ਮਾਨ ਨਾ ਰਾਵੀ ਦੀ ਜਾਂਚ ਦੀ ਗੱਲ ਕਰ ਰਹੇ ਨੇ, ਨਾ ਬੀਬੀਐਮਬੀ ਦੀ ਜਾਂਚ ਦੀ ਗੱਲ ਕਰ ਰਹੇ ਨੇ। ਉਹ ਕਹਿੰਦੇ ਪਹਾੜਾਂ 'ਚ ਬਹੁਤ ਜ਼ਿਆਦਾ ਮੀਂਹ ਪਿਆ, ਕੁਦਰਤੀ ਆਫਤ ਹੈ, ਇਹ ਹੁਣ ਅੱਗੇ ਤੋਂ ਅਸੀਂ ਖਿਆਲ ਰੱਖੀਏ। ਇਹ ਸਥਿਤੀਆਂ ਦੇ ਵਿੱਚ ਹੁਣ ਪੂਰਾ ਮਾਮਲਾ ਆ ਕੇ ਖੜਿਆ ਹੈ। ਸਿਆਸਤ ਵੀ ਹੈ ਔਰ ਹਰ ਕੋਈ ਆਪਣਾ ਏਜੰਡਾ ਸਕੋਰ ਕਰ ਰਿਹਾ ਹੈ। ਭਗਵੰਤ ਮਾਨ ਨੂੰ ਪਤਾ ਹੈ ਚਾਲੀ ਹਜ਼ਾਰ ਪ੍ਰਤੀ ਏਕੜ ਦੇਣੇ ਪੈਣੇ ਹੈ, ਅਗਰ ਨਾ ਦਿੱਤੇ ਤੇ ਤਰਨ ਤਾਰਨ ਦੀ ਜ਼ਿਮਨੀ ਚੋਣ ਸ਼ਾਇਦ ਪਹਿਲਾਂ ਹੀ ਹੋ ਜਾਣੀ ਹੈ। ਬਹੁਤ ਔਖੀ ਪੋਜੀਸ਼ਨ ਹੈ। ਬੀਜੇਪੀ ਨੂੰ ਪਤਾ ਹੈ ਕਿ ਅਗਰ ਅਸੀਂ ਭਗਵੰਤ ਮਾਨ ਦੇ ਖਿਲਾਫ ਜਿਹੜੀ ਬਾਰਾਂ ਹਜ਼ਾਰ ਕਰੋੜ ਦੀ ਅਸੀਂ ਮੰਗ ਕਰ ਰਹੇ ਹਾਂ ਵੀ punjab ਸਰਕਾਰ ਕੋਲੇ ਹੈ, ਜੇ ਅਸੀਂ ਢਿੱਲੇ ਪੈ ਗਏ ਤੇ ਭਗਵੰਤ ਮਾਨ ਜਿਹੜੀ ਗੱਲ ਕਰ ਰਿਹਾ ਕਿ ਪੰਜ ਹਜ਼ਾਰ ਬਾਰਾਂ ਕਰੋੜ ਹੀ ਆਇਆ ਹੈ, ਲੋਕਾਂ 'ਚ ਭਗਵੰਤ ਮਾਨ ਨਾ ਸੱਚਾ ਬਣ ਜੇ। ਸੋ ਹੁਣ ਇਹ ਰੱਬ ਜਾਣਦਾ ਹੈ। ਭਗਵੰਤ ਮਾਨ ਕਹਿ ਰਿਹਾ ਪੰਜ ਹਜ਼ਾਰ ਬਾਰਾਂ ਕਰੋੜ ਹੀ ਆਏ ਹੈ, ਕੇਂਦਰ ਵਾਲੇ ਕਹਿੰਦੇ ਇਹਨਾਂ ਕੋਲੇ ਬਾਰਾਂ ਹਜ਼ਾਰ ਕਰੋੜ ਪਿਆ, ਫਿਰ ਰੱਬ ਹੀ ਜਾਣਦਾ ਜਾਂ ਕੋਈ ਜਾਂਚ ਹੋਵੇ। ਹੁਣ ਇਹਦੀ ਜਾਂਚ ਜਾਂ ਭਗਵੰਤ ਮਾਨ ਕਰਾ ਸਕਦਾ ਜਾਂ ਕੇਂਦਰ ਸਰਕਾਰ, ਦੋਵੇਂ ਸਰਕਾਰਾਂ ਕੋਈ ਜਾਂਚ ਦਾ ਹੁਕਮ ਨਹੀਂ ਦੇ ਰਹੀਆਂ। ਹੁਣ ਇਹਨੂੰ ਕਿਵੇਂ ਸਮਝਿਆ ਜਾਵੇ? ਕੀ ਕੋਈ ਫੁੱਟਬਾਲ ਦਾ ਮੈਚ ਹੈ? ਕੀ ਕੋਈ ਫੁੱਟਬਾਲ ਹੈ? ਹਰ ਪਾਸਿਓਂ ਕਿੱਕਾਂ ਵੱਜ ਰਹੀਆਂ ਨੇ, ਗੋਲ ਦਿਖਾਈ ਨਹੀਂ ਦੇ ਰਹੇ ਕਿਹੜੇ ਹੈ। ਗੋਲ ਇੱਕੋ ਹੀ ਹੈ, ਰਾਜਨੀਤੀ ਦੇ ਤੌਰ ਦੇ ਉੱਤੇ ਅਸੀਂ ਤਕੜੇ ਰਹੀਏ। ਸੋ ਭਗਵੰਤ ਮਾਨ ਦੀਆਂ ਜਿਹੜੀਆਂ ਇੰਟਰਵਿਊਜ਼ ਨੇ, ਭਗਵੰਤ ਮਾਨ ਦੱਬ ਕੇ ਬੀਜੇਪੀ ਦਾ ਔਰ ਕਾਂਗਰਸ ਦਾ ਸਿਆਸੀ ਜਲੂਸ ਕੱਢ ਰਿਹਾ। ਭਗਵੰਤ ਮਾਨ ਕੋਲੇ ਸ਼ੈਲੀ ਹੈ। ਬੀਜੇਪੀ ਵਾਲੇ ਲੀਡਰ ਲਗਾਤਾਰ ਪ੍ਰੈਸ ਕਾਨਫਰੰਸ ਕਰਕੇ ਹੁਣ ਪਲਟਵਾਰ ਕਰ ਰਹੇ ਨੇ। ਕੀ ਹੁਣ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਭਗਵੰਤ ਮਾਨ ਦੇ ਮੁਕਾਬਲੇ 'ਚ ਜਵਾਬ ਦੇਗੀ? ਕੀ ਅੱਜ ਕੱਲ੍ਹ ਦੇ ਵਿੱਚ ਬੀਜੇਪੀ ਦੇ ਜਿਹੜੇ ਕੇਂਦਰੀ ਬੁਲਾਰੇ ਨੇ ਸੰਬਿਤ ਪਾਤਰਾ ਵਰਗੇ, ਕੀ ਹੁਣ ਉਹ ਪ੍ਰੈਸ ਕਾਨਫਰੰਸਾਂ ਕਰਨਗੇ ਦਿੱਲੀ 'ਚ ਭਗਵੰਤ ਮਾਨ ਦੇ ਹਮਲਿਆਂ ਨੂੰ ਨਕਾਰਾ ਕਰਨ ਦੇ ਲਈ? ਸੋ ਇਹ ਬੜੀ ਅਲੱਗ ਤਰ੍ਹਾਂ ਦੀ ਸਿਆਸਤ ਹੈ ਜਿਹੜੀ ਉਹ ਚੱਲ ਰਹੀ ਹੈ।
ਜਿਹਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਸਭ ਤੋਂ ਵੱਡਾ ਸੱਚਾ ਤੇ punjab ਹਿਤੈਸ਼ੀ ਸਾਬਤ ਕਰਨ ਦੇ ਦੌੜ 'ਚ ਹੈ।
ਡੱਲਾ ਜੀ, punjab ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਮਾਹੌਲ ਬਣੇ ਹੋਏ ਨੇ ਤੇ ਉਸ ਸਭ ਤੋਂ ਬਾਅਦ ਹੁਣ ਦੇਖਣ ਨੂੰ ਇਹ ਆ ਰਿਹਾ ਹੈ ਕਿ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਸਿਆਸੀ ਪਾਰਟੀਆਂ ਨੇ, ਸਿੱਧੇ ਖੁਦ ਹੀ ਜੋ ਹੈ ਪਿੰਡਾਂ ਦੇ ਵਿੱਚ ਪਹੁੰਚ ਕਰ ਰਹੀਆਂ ਨੇ। ਗੱਲ ਸੁਖਬੀਰ ਸਿੰਘ badal ਦੀ ਕਰ ਲਈਏ ਤਾਂ ਕਹਿੰਦੇ ਕਿ ਸੌ ਕੁ ਟਰੱਕ ਜਿਹੜੇ ਆ ਰਵਾਨਾ ਕੀਤੇ ਗਏ ਨੇ ਸੁਖਬੀਰ ਸਿੰਘ badal ਵੱਲੋਂ। ਪੁਨਰ ਸੁਰਜੀਤ akali dal ਦੀ ਗੱਲ ਕਰ ਲਈਏ, ਮਨਪ੍ਰੀਤ ਇਆਲੀ ਜੋ ਹੈ ਟਰੱਕਾਂ ਦੇ ਟਰੱਕ ਭੇਜ ਰਹੇ ਨੇ ਰਾਹਤ ਸਮੱਗਰੀ ਦੇ। ਬੀਜੇਪੀ ਦੀ, ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਜਿਹੜੀ ਹੈ ਉਹ ਸਾਰਿਆਂ ਤੋਂ ਵੱਖਰੀ ਹੈ। ਬੀਜੇਪੀ ਕਹਿੰਦੇ ਹਜ਼ਾਰਾਂ ਟਰੱਕ ਜੋ ਹੈ ਭੇਜ ਚੁੱਕੀ ਹੈ, haryana ਤੋਂ, ਗੁਜਰਾਤ ਤੋਂ, ਦਿੱਲੀ ਤੋਂ ਰਾਹਤ ਸਮੱਗਰੀ ਆ ਰਹੀ ਹੈ। ਕਹਿੰਦੇ ਕਿ ਅੱਠ ਗੋਦਾਮ ਜਿਹੜੇ ਆ punjab ਦੇ ਵਿੱਚ ਬਣਾ ਦਿੱਤੇ ਗਏ ਨੇ ਰਾਹਤ ਸਮੱਗਰੀ ਨੂੰ ਲੈ ਕੇ, ਤਾਂ ਕਿ ਹੜ੍ਹ ਪੀੜਤਾਂ ਨੂੰ ਜੋ ਹੈ ਪੂਰੀ ਸੁਵਿਧਾ ਦਿੱਤੀ ਜਾ ਸਕੇ। ਕਹਿੰਦੇ ਬੀਜੇਪੀ ਦਾ ਤੇ ਇਹੀ ਟੀਚਾ ਕਿ ਘਰ ਘਰ ਜੋ ਹੈ ਬੀਜੇਪੀ ਰਾਹਤ ਕਿੱਟ ਜੋ ਹੈ ਭੇਜੇਗੀ ਬੀਜੇਪੀ, ਇਹ ਟੀਚਾ ਮੰਨ ਕੇ ਚੱਲ ਰਹੀ ਹੈ ਬੀਜੇਪੀ। ਤੇ ਇਹ ਰਣਨੀਤੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ, ਇਸ ਨੂੰ ਤੁਸੀਂ ਕਿਸ ਢੰਗ ਦੇ ਨਾਲ ਦੇਖਦੇ ਹੋ? ਲਗਭਗ ਚੌਵੀ ਪੱਚੀ ਜਿਹੜੇ ਮੰਤਰੀਆਂ ਦੀ ਡਿਊਟੀ ਵੀ ਇਸ ਲਈ ਖਾਸ ਤੌਰ ਤੇ ਲਗਾ ਦਿੱਤੀ ਗਈ ਹੈ, ਸੋ ਇਸ ਦੇ ਉੱਪਰ ਵੀ ਵਿਸ਼ਲੇਸ਼ਣ।
ਦੇਖੋ, ਇਹ ਸਵਾਲ ਬਹੁਤ ਮਹੱਤਵਪੂਰਨ ਹੈ। ਭਾਰਤੀ ਜਨਤਾ ਪਾਰਟੀ ਇੱਕ ਬਹੁਤ ਹੀ ਵੱਖਰੀ ਰਣਨੀਤੀ ਤੇ ਚੱਲ ਰਹੀ ਹੈ, ਇਹ ਸਮਝਣਾ ਬੜਾ ਜ਼ਰੂਰੀ ਹੈ। ਭਾਰਤੀ ਜਨਤਾ ਪਾਰਟੀ ਨੇ ਜਿਹੜੇ ਤੇਰਾਂ ਚੌਦਾਂ ਜ਼ਿਲ੍ਹੇ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਇਆ, ਭਾਰਤੀ ਜਨਤਾ ਪਾਰਟੀ ਆਪਣੇ ਮੰਡਲ ਪ੍ਰਧਾਨਾਂ ਦੇ ਜ਼ਰੀਏ, ਮੰਡਲ ਦੇ ਕਾਰਕੁਨਾਂ ਦੇ ਜ਼ਰੀਏ, ਬਲਾਕ ਪ੍ਰਧਾਨਾਂ ਦੇ ਜ਼ਰੀਏ, ਸੰਗਠਨ ਦੇ ਜ਼ਰੀਏ ਭਾਰਤੀ ਜਨਤਾ ਪਾਰਟੀ ਇਹ ਟੀਚਾ ਬਣਾਈ ਬੈਠੀ ਹੈ, ਕਿੱਟ ਹੈ। ਬੀਜੇਪੀ ਉਹ ਕਿੱਟ ਹਰ ਹੜ੍ਹ ਪ੍ਰਭਾਵਿਤ ਦੇ ਘਰ ਤੱਕ ਪਹੁੰਚਾਏਗੀ। ਇਹ ਅਣ ਐਲਾਨਿਆ ਜਿਹਾ ਟੀਚਾ ਹੈ ਬੀਜੇਪੀ ਦਾ, ਇਹਦਾ ਕੋਈ ਅਫੀਸ਼ੀਅਲ ਅਨਾਉਂਸਮੈਂਟ ਨਹੀਂ ਹੈ। ਔਰ ਬੀਜੇਪੀ ਨੇ punjab ਦੇ ਵਿੱਚ ਅੱਠ ਗੋਦਾਮ ਬਣਾਤੇ ਹੈ। ਗੁਜਰਾਤ ਤੋਂ, ਹਰਿਆਣੇ ਤੋਂ, ਦਿੱਲੀ ਤੋਂ ਰਾਹਤ ਸਮੱਗਰੀਆਂ ਦੇ ਟਰੱਕ ਆ ਰਹੇ ਨੇ। ਔਰ ਮੇਰੀ ਜਾਣਕਾਰੀ ਦੇ ਮੁਤਾਬਕ punjab 'ਚ ਸਭ ਤੋਂ ਵੱਧ ਰਾਹਤ ਸਮੱਗਰੀ ਦੇ ਟਰੱਕ ਅਗਰ ਕਿਸੇ ਪਾਰਟੀ ਨੇ ਤੋਰੇ ਹੈ, ਉਹ ਭਾਰਤੀ ਜਨਤਾ ਪਾਰਟੀ ਬਣ ਚੁੱਕੀ ਹੈ। ਭਾਵੇਂ ਕਿਉਂਕਿ ਕਿਉਂਕਿ ਬੀਜੇਪੀ ਜਿਹੜੀ punjab ਵਾਲੀ ਹੈ, ਉਹ ਕਦੇ ਵੀ punjab ਦੇ ਮੀਡੀਆ ਦਾ ਕੇਂਦਰ ਨਹੀਂ ਰਹਿੰਦੀ। punjab ਦਾ ਮੀਡੀਆ ਭਾਰਤੀ ਜਨਤਾ ਪਾਰਟੀ ਦੀਆਂ ਬਹੁਤ ਸਾਰੀਆਂ ਗਤੀਵਿਧੀਆਂ ਨੂੰ ਤਵੱਜੋ ਨਹੀਂ ਦਿੰਦਾ। punjab ਵਾਲੇ ਮੀਡੀਆ ਨੂੰ ਇਹ ਲੱਗਦਾ ਕਿ ਕਿਸਾਨਾਂ 'ਚ ਔਰ ਬੀਜੇਪੀ 'ਚ ਉਸ ਪੱਧਰ ਦੀ ਨੇੜਤਾ ਨਹੀਂ ਹੈ ਤੇ ਇਸ ਕਰਕੇ ਉਹ ਗੱਲ ਘੱਟ ਕਰਦੇ ਹੈ, ਪਰ ਇਹ ਹਕੀਕਤ ਹੈ। ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਅੱਠ ਗੋਦਾਮ ਨੇ, ਜੇ ਤੁਸੀਂ ਉਹਨਾਂ ਅੱਠ ਗੋਦਾਮਾਂ ਦੀ ਕਦੀ ਤਸਵੀਰ ਵੇਖੋ, ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਇੱਕ ਅੱਧੀ ਤਸਵੀਰ ਦਿਖਾਈ ਜਾਵੇ। ਗੋਦਾਮ ਭਰੇ ਪਏ ਨੇ ਰਾਸ਼ਨ ਦੇ ਨਾਲ, ਖਾਣ ਪੀਣ ਦੀਆਂ ਵਸਤਾਂ, ਕੌਲੀਆਂ, ਕੜਛੀਆਂ, ਪਲਾਸਟਿਕ ਦੀਆਂ ਚੱਪਲਾਂ, ਤੌਲੀਏ, ਕੰਬਲ ਔਰ ਮੰਜੇ। ਮਤਲਬ ਹਰ ਘਰ 'ਚ ਬੀਜੇਪੀ ਦੀ ਜ਼ਿਲ੍ਹਾ ਇਕਾਈ ਦਾ ਇਹ ਟਾਰਗੇਟ ਹੈ ਕਿ ਅਸੀਂ ਇਹੋ ਜਿਹੀ ਕਿੱਟ ਬਣਾ ਬਣਾਈਏ। ਉਹ ਬਣ ਰਹੀਆਂ ਨੇ ਕਿੱਟਾਂ, ਬਹੁਤ ਵੱਡੀ ਗਿਣਤੀ 'ਚ ਇਹ ਕਿੱਟਾਂ ਘਰੇ ਪਹੁੰਚ ਰਹੀਆਂ ਨੇ, ਵੰਡੀਆਂ ਜਾਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਰਨ ਤਾਰਨ, ਪਠਾਨਕੋਟ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਹੜ੍ਹ ਦੀ ਮਾਰ ਰਹੀ ਹੈ। ਔਰ ਜਿਹੜਾ ਲਿਫਾਫਾ ਕਿੱਟ ਦਾ, ਉਹਦੇ ਤੇ ਪ੍ਰਧਾਨ ਮੰਤਰੀ ਦੀ ਤਸਵੀਰ ਲੱਗੀ ਹੁੰਦੀ ਹੈ, ਜਿਹਨੂੰ ਅਸੀਂ ਬੋਰੀ ਕਹਿ ਦਿੰਦੇ ਹਾਂ, ਚਲੋ ਜਾਲੀਦਾਰ ਚਿੱਟੇ ਰੰਗ ਦੀ ਬੋਰੀ, ਬਾਰਦਾਨਾ ਵੀ ਕਹਿ ਦਿੰਦੇ। ਹੁਣ ਉਹਦੇ ਵਿੱਚ ਅੱਛਾ ਹੋਰ ਦੱਸਦਾ, ਦੋ ਸੂਟ ਜੈਂਟਸ, ਮਰਦਾਂ ਦੇ ਦੋ ਸੂਟ ਔਰ ਦੋ ਸੂਟ ਲੇਡੀਜ਼ ਦੇ, ਇਹਨਾਂ ਦਾ ਵੀ ਬਹੁਤ ਵੱਡਾ ਸਟਾਕ ਬੀਜੇਪੀ ਕਰ ਰਹੀ ਹੈ। ਹੁਣ ਜਿਹੜਾ ਬੀਜੇਪੀ ਨੇ ਮਦਦ ਕੀਤੀ ਕਿ ਅਸੀਂ ਹਰਿਆਣੇ ਵਾਲਿਆਂ ਨੇ ਵੀ ਅਸੀਂ ਮਦਦ ਕਰਨੀ ਹੈ ਪੰਜਾਬ ਦੀ, ਬੀਜੇਪੀ ਨੇ ਰਣਨੀਤੀ ਬੜੀ ਵੱਖਰੀ ਬਣਾਈ। ਹੁਣ ਜਿਹੜਾ ਗੁਜਰਾਤ ਤੋਂ, ਹਰਿਆਣੇ ਤੋਂ, ਦਿੱਲੀ ਤੋਂ ਜਿਹੜੇ ਰਾਹਤ ਸਮੱਗਰੀ ਦੇ ਟਰੱਕ ਆ ਰਹੇ ਨੇ, ਅੱਧੇ ਟਰੱਕ ਬੀਜੇਪੀ ਪੰਜਾਬ ਸਰਕਾਰ ਨੂੰ ਵੀ ਭੇਜ ਰਹੀ ਹੈ, ਕਹਿੰਦੇ ਉਹ ਰਾਹਤ ਸਮੱਗਰੀ, ਤੇ ਬਾਕੀ ਦੇ ਉਹ ਸਿੱਧੇ ਆਪਣੇ ਰਾਹਤ ਕੈਂਪਾਂ 'ਚ ਭੇਜ ਰਹੀ ਹੈ ਜਿਹੜੇ ਬੀਜੇਪੀ ਦੇ ਆਪਣੇ ਸ਼ਿਵਰ ਬਣੇ ਨੇ। ਸੋ ਜਲੰਧਰ ਦੇ ਵਿੱਚ, punjab 'ਚ ਅੱਠ ਬਣਾਤੇ ਉਹਨਾਂ ਨੇ ਗੋਦਾਮ। ਇਹਨਾਂ ਗੋਦਾਮਾਂ ਤੋਂ ਕਿੱਟਾਂ ਬਣਦੀਆਂ ਨੇ, ਬਹੁਤ ਸਾਰੀਆਂ ਔਰਤਾਂ ਉੱਥੇ ਉਹਨਾਂ ਨੇ ਤੈਨਾਤ ਕੀਤੀਆਂ ਨੇ, ਵਲੰਟੀਅਰ ਤੈਨਾਤ ਕੀਤੇ ਨੇ ਜਿਹੜੇ ਕਿੱਟ 'ਚ ਸਮਾਨ ਭਰ ਰਹੇ ਨੇ, ਦਾਲ ਚੌਲ ਭਰ ਰਹੇ ਨੇ, ਕੱਪੜੇ, ਭਾਂਡੇ, ਇਹ ਸਾਰੇ ਭਰ ਰਹੇ ਨੇ। ਜਿਹੜੀਆਂ ਪਲੇਟਾਂ ਹੁੰਦੀਆਂ ਖਾਣ ਵਾਲੀਆਂ ਡਿਨਰ ਸੈੱਟ ਦੀਆਂ, ਉਹ ਵੀ ਪਾਈਆਂ ਜਾ ਰਹੀਆਂ ਨੇ, ਕੌਲੀਆਂ, ਚਮਚੇ, ਪਤੀਲਾ, ਇਹ ਸਾਰੀਆਂ ਚੀਜ਼ਾਂ। ਹੁਣ ਇਹਦਾ ਮਤਲਬ ਹੈ ਕਿ ਜਿਹੜੇ ਚੌਵੀ ਪੱਚੀ ਮੰਤਰੀਆਂ ਦੀ ਡਿਊਟੀ ਲਾਈ ਭਾਰਤੀ ਜਨਤਾ ਪਾਰਟੀ ਨੇ, ਬੀਜੇਪੀ ਦਾ ਨਿਸ਼ਾਨਾ ਇਹ ਹੈ ਕਿ ਅਸੀਂ ਹਰ ਹੜ੍ਹ ਪੀੜਤ ਦੇ ਘਰ ਪਹੁੰਚ ਕਰੀਏ। ਸੋ ਜੇ ਕੁੱਲ ਮਿਲਾ ਕੇ ਦੇਖੀਏ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਰਣਨੀਤੀ ਹੈ ਉਹ ਪਿੰਡ-ਪਿੰਡ ਪਹੁੰਚਣ ਦੀ ਹੈ। ਕੁਝ ਸਮਾਂ ਪਹਿਲਾਂ ਤੱਕ ਜਦੋਂ ਹੜ੍ਹ ਨਹੀਂ ਸੀ ਆਏ, ਬੀਜੇਪੀ ਦੇ ਲੋਕ ਪਿੰਡ-ਪਿੰਡ ਜਾ ਕੇ ਸਰਕਾਰੀ ਸਕੀਮਾਂ ਦਾ ਲਾਭ ਸਮਝਾ ਰਹੇ ਸੀ ਔਰ ਲੋਕਾਂ ਨੂੰ ਦੱਸ ਰਹੇ ਸੀ ਕਿ ਜਿਹੜਾ ਪੰਜ ਪੰਜ ਲੱਖ ਦੇ ਬੀਮੇ ਵਾਲਾ ਆਯੁਸ਼ਮਾਨ ਕਾਰਡ ਹੈ ਉਹ ਤੁਸੀਂ ਕਿਵੇਂ ਬਣਵਾਉਣਾ ਹੈ। ਜਦੋਂ ਰੌਲਾ ਪੈ ਗਿਆ ਸੀ, bhagwant mann ਦੀ ਸਰਕਾਰ ਬੀਜੇਪੀ ਦੇ ਲੀਡਰਾਂ ਨੂੰ ਪਿੰਡਾਂ 'ਚ ਜਾ ਕੇ ਪ੍ਰਚਾਰ ਨਹੀਂ ਸੀ ਕਰਨ ਦੇ ਰਹੀ। ਉਹ ਕਹਿੰਦੇ ਸੀ ਕਿ ਜਿਹੜਾ ਜਿਹੜਾ ਡਾਟੇ ਦਾ ਕਾਨੂੰਨ ਹੈ ਉਹ ਅਲਾਉ ਨਹੀਂ ਕਰਦਾ ਕਿ ਤੁਸੀਂ ਨਿੱਜੀ ਡਾਟਾ ਲੋਕਾਂ ਦਾ ਇਕੱਠਾ ਕਰੋ। ਇਹ ਖੂਬ ਲੜਾਈ ਚੱਲੀ, ਪਰ ਹੁਣ ਬੀਜੇਪੀ ਰਾਹਤ ਕਿੱਟਾਂ ਦੇ ਨਾਂ ਤੇ ਲੋਕਾਂ 'ਚ ਘਰ ਘਰ ਪਹੁੰਚ ਰਹੀ ਹੈ। ਸੋ ਬੀਜੇਪੀ ਦੀ ਰਣਨੀਤੀ ਬੜੀ ਸਾਫ਼ ਹੈ ਕਿ ਉਹ ਡਾਇਰੈਕਟ ਕੰਟੈਕਟ ਲੋਕਾਂ ਨਾਲ ਬਣਾ ਰਹੀ ਹੈ, ਆਪ ਜਾ ਕੇ ਮਦਦ ਕਰ ਰਹੀ ਹੈ। ਔਰ punjab 'ਚ ਹਰ ਧਿਰ ਨਾਲੋਂ ਵੱਧ ਰਾਹਤ ਸਮੱਗਰੀ, ਦੇਖੋ ਕਲਾਕਾਰ ਆਏ ਕਲਾਕਾਰ ਆਏ ਐਨਜੀਓਜ਼ ਆਏ, ਜਿਨ੍ਹਾਂ ਦਿਨਾਂ 'ਚ ਹੜ੍ਹ ਰਹੇ, ਸਾਰੇ ਲੋਕਾਂ ਨੇ ਧੂਮ ਧੜੱਕਿਆਂ ਨਾਲ ਸਮਾਨ ਰਾਸ਼ਨ ਵੰਡਿਆ।
ਆ ਪੰਜਾਬੀ ਸਿੰਗਰ ਬਹੁਤ ਆਏ, ਕਲਾਕਾਰ ਬਹੁਤ ਆਏ, ਆ ਬੰਬੇ ਵਾਲਾ ਜੱਸੀ ਵੀ ਆਇਆ, ਮਨਕੀਰਤ ਔਲਖ ਵੀ ਆਇਆ, ਸਾਰੇ ਆ ਗਏ ਇੱਕ ਇੱਕ ਕਰਕੇ। ਪਰ ਹੁਣ ਜਦੋਂ ਪਾਣੀ ਲਗਭਗ ਉਤਰ ਗਿਆ ਤੇ ਲੋਕ ਆਪਣੀ ਅਸਲੀ ਜਦੋਜਹਿਦ ਚ ਆਏ ਹੈ, ਹੁਣ ਉਹਨਾਂ ਨੂੰ ਚਾਹੀਦੀਆਂ ਨੇ ਇਸ ਤਰ੍ਹਾਂ ਦੀਆਂ ਕਿੱਟਾਂ ਜਿਹਦੇ ਵਿੱਚ ਸਾਰਾ ਕੁਝ ਹੋਵੇ। ਕੁਝ ਥਾਵਾਂ ਤੇ ਦਸ ਹਜ਼ਾਰ ਦੇ ਕੇ, ਪੰਜਾਹ ਹਜ਼ਾਰ ਦੇ ਕੇ ਜਿਹੜੀਆਂ ਫੋਟੋਆਂ ਲੈਣੀਆਂ ਸੀ ਉਹ ਲੈ ਗਈਆਂ, ਉਹ ਕੰਮ ਖਤਮ ਹੋ ਗਿਆ। ਹੁਣ ਇੱਕ ਨਵੀਂ ਤਰ੍ਹਾਂ ਦੀ ਲੜਾਈ ਹੈ ਲੋਕਾਂ ਦੀ, ਉਹ ਲੜ ਵੀ ਰਹੇ ਨੇ ਲੋਕ। ਹੁਣ ਮੈਂ ਮਨਪ੍ਰੀਤ ਇਆਲੀ ਦੀ ਗੱਲ ਕਰੂੰਗਾ। ਮਨਪ੍ਰੀਤ ਇਆਲੀ ਜਿਨ੍ਹਾਂ ਲੋਕਾਂ ਦੇ ਘਰ ਢਹਿ ਗਏ, ਛੱਤਾਂ ਟੁੱਟ ਗਈਆਂ, ਲੀਕ ਹੋ ਰਿਹਾ ਪਾਣੀ, ਪੁਨਰ ਸੁਰਜੀਤ akali dal ਵਾਲੇ ਔਰ ਮਨਪ੍ਰੀਤ ਇਆਲੀ ਔਰ ਜਿਹੜੇ ਵਾਰਿਸ punjab ਵਾਲੇ ਆ, ਇਹ ਉਸ ਮੁਹਿੰਮ 'ਚ ਲੱਗ ਗਏ। ਇਹ ਵੀ ਲਗਾਤਾਰ ਰਾਸ਼ਨ ਦੇ ਟਰੱਕ ਭੇਜ ਰਹੇ ਨੇ, ਦਵਾਈਆਂ ਦੇ ਟਰੱਕ ਇਹਨਾਂ ਦੇ ਕੈਂਪਾਂ 'ਚ ਭੇਜ ਰਹੇ ਨੇ। ਇਹਨਾਂ ਨੇ ਵੀ ਕੈਂਪ ਲਾ ਰੱਖੇ ਕਈ ਥਾਂ, ਪਿੰਡਾਂ ਪਿੰਡਾਂ 'ਚ ਵੀ ਜਾ ਰਹੇ ਨੇ। ਇਸੇ ਤਰ੍ਹਾਂ ਸੁਖਬੀਰ badal ਹੈ। ਸੁਖਬੀਰ badal ਨੇ ਵੀ ਕੱਲ ਸੌ ਦੇ ਕਰੀਬ ਟੱਕਾਂ ਟਰੱਕਾਂ ਨੂੰ ਕਹਿੰਦੇ ਹਰੀ ਝੰਡੀ ਦਿੱਤੀ ਚਾਰੇ ਦੇ। ਸੋ ਇੱਕ ਸੌ ਸਤਾਰਾਂ ਹਲਕੇ ਹੈ, ਜੇ ਹਰ ਹਲਕਾ ਇੰਚਾਰਜ ਇੱਕ ਇੱਕ ਟਰੱਕ ਭੇਜੇ ਤੇ ਸੌ ਟਰੱਕ ਬਣ ਜਾਂਦੇ ਆ। ਔਖਾ ਨਹੀਂ ਹੈ ਕਿਸੇ ਲਈ ਵੀ, ਨਾ ਬੀਜੇਪੀ ਲਈ, ਨਾ ਕਾਂਗਰਸ ਲਈ, ਨਾ ਪੁਨਰ ਸੁਰਜੀਤ akali dal ਲਈ। ਕਾਂਗਰਸ ਦੀ ਇਸ ਤਰੀਕੇ ਦੀ ਜਿਹੜੀ ਐਕਟੀਵਿਟੀ ਹੈ ਉਹਨੇ ਜ਼ੋਰ ਫੜਿਆ ਪਿਛਲੇ ਕੁਝ ਦਿਨਾਂ ਤੋਂ, ਜਦੋਂ ਤੋਂ ਰਾਹੁਲ ਗਾਂਧੀ ਆ ਕੇ ਗਏ ਨੇ। ਹੁਣ ਕਾਂਗਰਸੀਆਂ ਦੇ ਵਿੱਚ ਵੀ ਇਹ ਗੱਲ ਘਰ ਕਰ ਗਈ ਕਿ ਅਸੀਂ ਵੱਧ ਤੋਂ ਵੱਧ ਰਾਹਤ ਸਮੱਗਰੀ ਭੇਜਣੀ ਹੈ ਤੇ ਫਿਰ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਪਾਉਣੀਆਂ ਨੇ ਉਹ 'ਚ ਰਾਹੁਲ ਗਾਂਧੀ ਨੂੰ ਵੀ ਟੈਗ ਕਰਨਾ। ਬਹੁਤ ਸਾਰੇ ਕਾਂਗਰਸੀ ਕਰ ਰਹੇ ਨੇ। ਸੋ ਇਹ ਹੁਣ ਇੱਕ ਵੱਖਰੀ ਤਰ੍ਹਾਂ ਦੀ ਜਦੋਜਹਿਦ ਹੈ, ਪਰ ਹੁਣ ਇਹਦਾ ਅਸਰ ਇਹਦਾ ਅਸਰ ਅਗਲੇ ਪੰਜ ਸੱਤ ਦਸ ਦਿਨਾਂ ਦੇ ਵਿੱਚ ਸਾਨੂੰ ਹੋਰ ਚੰਗੀ ਤਰ੍ਹਾਂ ਦੇਖਣ ਨੂੰ ਮਿਲੂਗਾ, ਜਦੋਂ ਘਰ ਘਰ ਲੋਕਾਂ ਕੋਲੇ ਇੱਕ ਵਾਰੀ ਰਾਸ਼ਨ, ਖਾਣ ਪੀਣ ਦੀਆਂ ਚੀਜ਼ਾਂ ਪਹੁੰਚ ਜਾਣਗੀਆਂ। ਪਰ ਅਸਲ ਅਸਲ ਗੱਲ ਕਿੱਥੇ ਖੜਦੀ ਆ ਕੇ ਫਿਰ? ਅਸਲ ਗੱਲ ਖੜਦੀ ਹੈ ਕਿ punjab ਦੇ ਲੋਕਾਂ ਦੇ ਖਾਤਿਆਂ 'ਚ ਪੈਸਾ ਓਨਾ ਜਾਊਗਾ ਜਿੰਨਾ ਉਹਨਾਂ ਦਾ ਨੁਕਸਾਨ ਹੋਇਆ, ਜਾਂ ਲੋਕਾਂ ਨੂੰ ਅੱਧਾ ਪਚੱਧਾ ਹੀ ਮਿਲੂਗਾ। ਇੱਥੇ ਗੱਲ ਆ ਕੇ ਖੜਦੀ ਹੈ। ਹੁਣ ਉਹ ਗੱਲ ਫਿਰ ਬਾਰਾਂ ਹਜ਼ਾਰ ਕਰੋੜ ਤੇ ਆ ਜਾਂਦੀ। ਬੀਜੇਪੀ ਵਾਲਿਆਂ ਨੇ ਇਹ ਕਹਿਤਾ ਵੀ ਅਸੀਂ ਤਾਂ ਬਾਰਾਂ ਹਜ਼ਾਰ ਕਰੋੜ ਦੇਤੇ। bhagwant mann ਕਹਿੰਦਾ ਪੰਜ ਹਜ਼ਾਰ ਬਾਰਾਂ ਕਰੋੜ ਆਏ ਸੀ, ਉਹ ਹਿਸਾਬ ਦੇਈ ਜਾਂਦਾ ਵੀ ਇੰਨੇ ਕੁ ਬਚੇ ਹੈ। ਹੁਣ ਚਾਲੀ ਹਜ਼ਾਰ ਖਾਤਿਆਂ 'ਚ ਪੈਣਾ ਪਹਿਲਾ ਵੱਡਾ ਚੈਲੰਜ ਹੈ। ਚਾਲੀ ਹਜ਼ਾਰ ਪ੍ਰਤੀ ਏਕੜ ਖੇਤੀ ਦਾ, ਘਰਾਂ ਦਾ, ਮੱਝਾਂ ਦਾ, ਬਾਕੀ ਮੁਆਵਜ਼ੇ ਅਲੱਗ ਹੈ। ਇਹਦੇ ਦਰਮਿਆਨ ਹੀ ਚੁਤਾਲੀ ਹਜ਼ਾਰ ਕਰੋੜ ਕੈਸ਼ ਕ੍ਰੈਡਿਟ ਲਿਮਟ ਕੇਂਦਰ ਸਰਕਾਰ ਨੇ ਜਾਰੀ ਕਰਤੀ ਬੀਜੇਪੀ ਨੇ। ਸੋ ਬੀਜੇਪੀ ਨੇ ਕੈਸ਼ ਕ੍ਰੈਡਿਟ ਲਿਮਟ ਜਾਰੀ ਕਰਤੀ ਝੋਨੇ ਦੀ ਖਰੀਦ ਲਈ punjab ਦੇ ਵਿੱਚ, ਔਰ ਜਿਹੜਾ ਚਾਰ ਪੰਜ ਲੱਖ ਸਾਡੀ ਖੇਤੀ ਖਰਾਬ ਹੋਈ ਆ ਉਹਦੇ ਵਿੱਚ ਬਹੁਤ ਬਹੁਤਾ ਜ਼ਿਆਦਾ ਝੋਨਾ ਹੀ ਹੋਏਗਾ ਆਮ ਤੌਰ ਤੇ। ਸੋ ਇਹਦਾ ਮਤਲਬ ਹੈ ਥੋੜਾ ਬਹੁਤਾ ਝੋਨੇ ਦਾ ਸਾਡਾ ਉਤਪਾਦਨ ਘਟੂਗਾ, ਪਰ ਅਗਲੇ ਪੰਜ ਸੱਤ ਦਿਨ Punjab ਦੀ ਝੋਨੇ ਦੀ ਖਰੀਦ ਕਿਸ ਰੂਪ 'ਚ ਅੱਗੇ ਵਧਦੀ ਹੈ, ਕਿ ਇਸ ਵਾਰ ਆੜ੍ਹਤੀਆਂ ਦਾ ਕੋਈ ਰੌਲਾ ਤਾਂ ਨਹੀਂ ਰਹੂਗਾ, ਕਿਉਂਕਿ ਦੋ ਤਿੰਨ ਦਿਨ ਪਹਿਲਾਂ bhagwant mann ਔਰ ਆੜ੍ਹਤੀਆਂ ਦੇ ਵਿੱਚ ਮੀਟਿੰਗ ਹੋਈ ਹੈ। ਵਿਜੇ ਕਾਲੜਾ ਜਿਹੜੇ ਆੜ੍ਹਤੀਆਂ ਦੇ Punjab ਦੇ ਰਾਈਸ ਮਿਲਰ ਐਸੋਸੀਏਸ਼ਨ ਦੇ ਆਗੂ ਨੇ, ਉਹ ਵੀ ਮੌਜੂਦ ਰਹੇ। ਅਗਲੇ ਪੰਜ ਸੱਤ ਦਿਨਾਂ 'ਚ ਝੋਨੇ ਦੀ ਖਰੀਦ ਕਿਸ ਰੂਪ 'ਚ ਹੋ ਰਹੀ ਹੈ, ਨਮੀ ਦੀ ਮਾਤਰਾ ਵੱਧ ਤਾਂ ਨਹੀਂ, ਝੋਨਾ ਰਿਜੈਕਟ ਤਾਂ ਨਹੀਂ ਕੀਤਾ ਜਾ ਰਿਹਾ। ਅਗਲੇ ਦੌਰ ਦੀ ਜਿਹੜੀ ਸਿਆਸਤ ਹੈ ਉਹ ਝੋਨੇ ਦੀ ਖਰੀਦ ਸੁਚਾਰੂ ਹੋ ਰਹੀ ਹੈ ਜਾਂ ਫੇਲ ਹੋ ਰਹੀ ਹੈ, ਉਹਦੇ ਤੇ ਹੁਣ ਨਿਰਭਰ ਕਰਦੀ ਹੈ। ਸੋ ਅਗਲੇ ਪੰਜ ਸੱਤ ਦਿਨ ਝੋਨੇ ਦੀ ਫਸਲ ਬਾਰੇ ਵੀ ਸਾਨੂੰ ਬਿਲਕੁਲ ਲੇਟੈਸਟ ਅੰਕੜੇ ਆ ਜਿਹੜੇ ਉਹ ਸਾਡੇ ਸਾਹਮਣੇ ਆਉਣਗੇ। ਪਰ ਉਮੀਦ ਇਹ ਕਰਦੇ ਹਾਂ, ਭਾਵੇਂ ਬੀਜੇਪੀ ਹੈ, ਭਾਵੇਂ ਪੁਨਰ ਸੁਰਜੀਤ akali dal ਹੈ, ਭਾਵੇਂ shiromani akali dal ਹੈ, ਭਾਵੇਂ ਵਾਰਿਸ Punjab ਦੇ ਨੇ, ਕਾਂਗਰਸੀ ਨੇ, ਆਪ ਵਾਲੇ ਨੇ, ਵੱਧ ਤੋਂ ਵੱਧ ਲੋਕਾਂ ਤੱਕ ਮਦਦ ਪਹੁੰਚਾਓ ਔਰ ਆਪਣੀ ਰਣਨੀਤੀ ਨੂੰ ਇੰਨਾ ਪ੍ਰਭਾਵੀ ਬਣਾਓ ਕਿ ਹਰ ਇੱਕ ਹੜ੍ਹ ਪੀੜਤ ਤੱਕ ਤੁਸੀਂ ਪਹੁੰਚ ਸਕੋ। ਸਿਰਫ ਸੰਕੇਤਕ ਮਦਦ ਕਰਕੇ ਤਸਵੀਰਾਂ ਦੇ ਜ਼ਰੀਏ ਵਾਹ ਵਾਹੀ ਖੱਟਣ ਨਾਲੋਂ ਕੱਲੇ ਕੱਲੇ ਘਰ ਪਹੁੰਚੋ, ਜਿਵੇਂ ਬੀਜੇਪੀ ਕੱਲੇ ਕੱਲੇ ਘਰ ਪਹੁੰਚਣ ਦੀ ਯੋਜਨਾ ਨੂੰ ਅਮਲੀ ਰੂਪ ਦੇ ਰਹੀ ਹੈ। ਇਹ ਜ਼ਰੂਰੀ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਸਾਰਾ ਜੋ ਹੈ ਤਾਜ਼ਾ ਜਾਣਕਾਰੀ, ਅਪਡੇਟ ਔਰ ਇਹਨਾਂ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।